ਹੈ। ਬੁਰਜ ਤਿੰਨ ਜਗ੍ਹਾ ਉੱਥੇ ਵੀ ਲੱਗੇ ਰਹੇ, ਲੋਧੀਪੁਰ ਵੀ ਲੱਗੇ ਆ, ਨਿੱਕੂਵਾਲ ਵੀ ਲੱਗੇ ਆ, ਹੁਣ ਇੱਥੇ ਵੀ ਲੱਗੇ ਹੋਏ ਆ।
ਤੁਸੀਂ ਖੁਦ ਗਰਾਊਂਡ ਜ਼ੀਰੋ ਤੇ ਪਿਛਲੇ 3-4 ਦਿਨਾਂ ਤੋਂ ਹੈ, ਹਾਲਾਤ ਕਿਸ ਤਰੀਕੇ ਦੇ ਲੱਗੇ?
ਹਾਲਾਤ ਨਾਜ਼ੁਕ ਹੈ ਜੀ, ਗੁਰੂ ਸਾਹਿਬ ਕਿਰਪਾ ਕਰਨ, ਹਾਲਾਤ ਨਾਜ਼ੁਕ ਹੈ, ਕ੍ਰਿਟੀਕਲ ਹੈ। ਕਿਉਂਕਿ ਅੱਜ ਵੀ ਹਿਮਾਚਲ 'ਚ ਬਹੁਤ ਬਰਸਾਤ ਹੋ ਰਹੀ ਹੈ ਉੱਪਰ। ਹੁਣ ਵੀ ਦੇਖ ਸਕਦੇ ਇੰਨਾ ਅਨਪ੍ਰੈਸੀਡੈਂਟਡ ਰੇਨ ਹੈ ਤੇ ਅਨਪ੍ਰੈਸੀਡੈਂਟਡ ਸਿਚੁਏਸ਼ਨ ਹੈ, ਪਰ ਸਭ ਦੇ ਸਹਿਯੋਗ ਨਾਲ ਕਾਰ ਸੇਵਾ ਵਾਲੇ ਸੰਤ ਮਹਾਂਪੁਰਖ, ਇਲਾਕੇ ਦੇ ਸਮਾਜ ਸੇਵੀ ਸੰਸਥਾ ਹੈ, ਸਾਡੇ ਕਈ ਪਿੰਡਾਂ ਦੇ ਸਰਪੰਚ ਸਾਹਿਬ, ਸਾਰੇ ਯੂਥ ਕਲੱਬ ਸਾਰੇ ਲੱਗੇ ਹੋਏ ਆ।
ਲੋਕਾਂ ਨੂੰ ਕੋਈ ਸੁਨੇਹਾ ਜੀ ਜਿਹੜੇ?
ਵੀ ਇਹੀ ਹੈ ਕਿ ਇੱਕ ਤਾਂ ਜਿਹੜੇ ਜਿਹੜੇ ਲੋਕ ਦਰਿਆ 'ਚ, ਅਸੀਂ ਪਰਸੋਂ ਦੇ ਬੇਨਤੀ ਕਰ ਰਹੇ ਹਾਂ, ਕਿਰਪਾ ਕਰਕੇ ਭਰੋਸਾ ਰੱਖੋ, 24 ਘੰਟੇ ਦੀ ਗੱਲ ਹੈ। ਮੈਨੂੰ ਪਤਾ ਘਰ ਬਾਰ ਛੱਡਣਾ ਬਹੁਤ ਔਖਾ, ਕਹਿਣਾ ਬਹੁਤ ਸੌਖਾ, ਅਨਾਉਂਸ ਕਰ ਦਿਓ ਜੀ, ਪਰ ਬੇਨਤੀ ਹੈ ਤੁਹਾਨੂੰ 24 ਘੰਟੇ 36 ਘੰਟੇ ਸਾਥ ਦੇ ਦਿਓ। ਤੁਹਾਨੂੰ ਤੁਹਾਡੇ ਸਾਰੇ ਜਿਹੜੇ ਸੇਫ ਆ ਉਹ ਜਿਹੜੇ ਬਣਾਏ ਆ, ਉਹ ਰਿਲੀਫ ਕੈਂਪ ਘਰਾਂ ਦੇ ਨੇੜੇ ਬਣਾਏ ਆ, ਤੁਸੀਂ ਗੇੜਾ ਵੀ ਮਾਰ ਲਿਓ ਕਿਰਪਾ ਕਰਕੇ। ਕਿਉਂਕਿ ਅੱਜ ਦੋ ਤਿੰਨ ਇੱਦਾਂ ਦੀ ਸਿਚੁਏਸ਼ਨ, ਇੱਕ ਹਾਰਟ ਅਟੈਕ ਆ ਗਿਆ, ਮਰੀਜ਼ ਆ ਗਿਆ, ਉਹਦੇ ਕਰਕੇ ਜਿਹੜਾ ਹੈ ਇਹਦੀ ਬੇਨਤੀ।
ਕੱਲ ਜਿਸ ਤਰੀਕੇ ਨਾਲ ਪਾਣੀ ਘੱਟ ਮਾਤਰਾ ਦੇ ਵਿੱਚ ਸੀ, ਅੱਜ ਵੱਧ ਮਾਤਰਾ ਦੇ ਵਿੱਚ, ਹੁਣ ਜਿੱਦਾਂ ਫਲੱਡ ਗੇਟ ਵੀ ਕਹਿੰਦੇ ਆ 10-10 ਫੁੱਟ ਤੱਕ ਖੋਲ੍ਹਦੇ ਪਏ ਆ।
ਜੋ ਫਲੱਡ ਗੇਟ ਦਾ ਮਤਲਬ, ਪਹਿਲੀ ਗੱਲ ਉਹ ਫਲੱਡ ਉਹ ਗੇਟਸ ਨੇ, ਠੀਕ ਹੈ, ਉਹਨੂੰ ਵੈਸੇ ਕਹਿ ਰਹੇ ਨੇ, ਉਹ ਗੇਟਸ ਨੇ ਤੇ ਉੱਥੋਂ ਪਾਣੀ ਰੈਗੂਲੇਟ ਹੁੰਦਾ ਹੈ। ਅੱਜ ਜਿਵੇਂ ਜਿਵੇਂ ਜਦੋਂ ਆਪਾਂ ਕਹਿੰਦੇ 10,000 ਕਿਊਸਿਕ, ਤਾਂ ਆਬਵੀਅਸਲੀ ਚੱਕਾਂਗੇ ਓਨਾ ਪਾਣੀ ਹੋਰ ਵਧੂਗਾ। ਤਾਂ ਇਸ ਵਕਤ ਹੁਣ ਉਹ ਜਿਹੜਾ ਹੈ 85,000 ਦਾ ਆਊਟਫਲੋ ਹੋ ਚੁੱਕਿਆ ਭਾਖੜੇ ਦੇ ਉੱਤੇ।
ਇਹ ਮੋਨੀਟਰ ਸਿਚੁਏਸ਼ਨ ਦੁਆਰਾ ਕੱਲ ਕੀਤੀ ਜਾਏਗੀ?
ਹਰ ਇੱਕ ਘੰਟੇ ਬਾਅਦ ਮੋਨੀਟਰ ਕਰਦੇ ਹਾਂ ਜੀ, ਹਰ ਇੱਕ ਘੰਟੇ ਬਾਅਦ।
ਤੇ ਰਿਲੀਜ਼ਸ ਕੱਲ ਵਧਣ ਦੇ ਚਾਂਸਸ ਹੈ?
ਇਹ ਡਿਪੈਂਡ ਕਰਦਾ, ਤੁਹਾਨੂੰ ਕੱਲ ਅਪਡੇਟ ਦੇਵਾਂਗੇ, ਰਾਤ ਨੂੰ ਵੀ ਅਪਡੇਟ ਦੇਵਾਂਗੇ।